ਕੋਈ ਵੀ ਕਮਜ਼ੋਰੀ ਤੁਹਾਡੇ ਹੌਸਲੇ ਪਸਤ ਨਹੀਂ ਕਰ ਸਕਦੀ। ਇਹ ਮਿਸਾਲ ਪੇਸ਼ ਕੀਤੀ ਹੈ Mukerian ਦੇ ਪਿੰਡ ਚੀਮਾ ਪੋਤਾ ਦੇ ਮਨਿੰਦਰਜੀਤ ਸਿੰਘ ਨੇ। ਅੱਖਾਂ ਦੀ ਰੋਸ਼ਨੀ ਤੋਂ ਸਕਣੇ ਹੋਣ ਦੇ ਬਾਵਜੂਦ ਮਨਿੰਦਰਜੀਤ ਨੇ UGC-NET ਦੀ ਪ੍ਰੀਖਿਆ ਪਾਸ ਕੀਤੀ ਹੈ। ਮਨਿੰਦਰਜੀਤ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ, ਪਰ ਹੌਸਲਾ ਨਹੀਂ ਗਿਆ।
ਇਸ ਵਕਤ ਅਸੀਂ Mukerian ਦੇ ਪਿੰਡ ਚੀਮਾਪੋਤਾ ਦੇ ਵਿੱਚ ਮੌਜੂਦ ਹਾਂ ਤੇ ਇਸੀ ਪਿੰਡ ਦਾ ਇੱਕ ਨੌਜਵਾਨ ਜਿਸ ਦਾ ਨਾਮ ਮਨਿੰਦਰ ਹੈ। ਅ, ਜੇਕਰ ਮਨਿੰਦਰ ਦੀ ਗੱਲ ਕੀਤੀ ਜਾਵੇ ਤਾਂ ਉਹਨੇ UGC-NET ਦੇ ਵਿੱਚੋਂ ਜਿਹੜਾ ਹੈ ਪ੍ਰੀਖਿਆ ਪਾਸ ਕੀਤੀ ਹੈ। ਖਾਸ ਗੱਲ ਇਹ ਹੈ ਕਿ ਮਨਿੰਦਰ ਜਿਹੜਾ ਹੈ ਦਿਵਿਆਂਗ ਹੈ, ਅੱਖਾਂ ਤੋਂ ਪ੍ਰੋਪਰ ਦੇਖ ਨਹੀਂ ਸਕਦਾ, ਲੇਕਿਨ ਇਸ ਉਪਲਬਧੀ ਨੂੰ ਪ੍ਰਾਪਤ ਕਰਨ ਦੇ ਵਿੱਚ ਉਸਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਪਰਿਵਾਰ ਦਾ ਬੜਾ ਸਹਿਯੋਗ ਰਿਹਾ ਹੈ। ਮਨਿੰਦਰ ਦੇ ਮਾਤਾ ਪਿਤਾ ਸਾਡੇ ਨਾਲ ਮੌਜੂਦ ਨੇ, ਉੱਥੇ ਹੀ ਮਨਿੰਦਰ ਖੁਦ ਸਾਡੇ ਨਾਲ ਮੌਜੂਦ ਹੈ। ਮਨਿੰਦਰ, UGC-NET ਪਾਸ ਕੀਤੀ ਹੈ, ਸਭ ਤੋਂ ਪਹਿਲਾਂ ਮੁਬਾਰਕਬਾਦ। ਸਭ ਤੋਂ ਪਹਿਲਾਂ ਕਿ ਇੱਥੇ ਤੱਕ ਪਹੁੰਚਣ ਵਾਸਤੇ ਕਿੰਨੀ ਕੁ ਮਿਹਨਤ ਕਰਨੀ ਪਈ?
ਹਾਂਜੀ, thank you. ਜੀ, ਇਸ ਤੱਕ ਪਹੁੰਚਣ ਲਈ ਮਨ ਮਿਹਨਤ ਤਾਂ ਕਰਨੀ ਪੈਂਦੀ ਹੈ ਜੀ, ਹਰੇਕ ਕੰਮ ਕਰਨ ਲਈ ਹੈ। ਮਿਹਨਤ ਤੋਂ ਬਿਨਾਂ ਤਾਂ ਕੋਈ ਵੀ ਕੰਮ ਜਿਹੜਾ ਅਸਫਲ ਹੀ ਆ। ਜੇ ਮਿਹਨਤ ਕਰਾਂਗੇ ਤਾਂ ਹੀ ਸਫਲਤਾ ਹਾਸਲ ਹੋਏਗੀ।
ਮਨਿੰਦਰ, ਬਚਪਨ ਤੋਂ ਹੀ ਨਹੀਂ ਦੇਖ ਪਾ ਰਹੇ ਸਨ ਜਾਂ ਕੁਝ ਸਮੇਂ ਬਾਅਦ ਇਹ ਸਾਰੀ ਸਮੱਸਿਆਵਾਂ ਆਈਆਂ?
ਜੀ, ਮੈਂ ਬਚਪਨ ਤੋਂ ਹੀ ਮਤਲਬ ਘੱਟ ਦੇਖ ਘੱਟ ਦੇਖ ਸਕਦਾ ਸੀ ਬਚਪਨ ਤੋਂ। ਮਤਲਬ ਮੈਂ ਦਿਖਦਾ ਸੀ, ਮਤਲਬ ਪੂਰਾ ਨਹੀਂ ਦੇਖ ਪ੍ਰੋਪਰ ਨਹੀਂ ਦਿਖਦਾ ਸੀ, ਲੇਕਿਨ ਥੋੜ੍ਹਾ ਇੰਨਾ ਕੁ ਦਿਖਦਾ ਸੀ, ਮੈਂ ਬੁੱਕ ਪੜ੍ਹ ਲੈਂਦਾ ਸੀ। ਬਟ ਪਲੱਸ ਟੂ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਤੱਕ ਪਹੁੰਚਦਾ ਟੋਟ ਬਿਲਕੁਲ ਪ੍ਰੋਪਰ ਹੰਡਰਡ ਪਰਸੈਂਟ ਬਲਾਈਂਡ ਹੋ ਗਿਆ।
ਇਹ ਪੂਰੀ ਮਦਦ ਲੈ ਕੇ ਅੱਜ ਤੁਸੀਂ ਇਹ ਸਟੱਡੀ ਕਰਦੇ ਪਏ ਹੋ ਔਰ ਪੂਰੀ ਸਟੱਡੀ ਕੀਤੀ ਆ।
ਹਾਂਜੀ।
ਜਦੋਂ ਤੁਹਾਡਾ ਟੈਸਟ ਹੋਇਆ ਤੇ ਕਿੱਥੇ ਹੋਇਆ ਸੀ? UGC-NET test ਕਿੱਥੇ ਹੋਇਆ?
ਮੇਰਾ U G C NET Lovely Professional University Jalandhar ਵਿਖੇ ਹੋਇਆ।
ਤੇ ਉੱਥੇ ਫਿਰ ਹੈਲਪ ਕਿਸ ਨੇ ਕੀਤੀ ਤੁਹਾਡੀ?
ਉੱਥੇ ਮਨ- ਸਾਨੂੰ ਇੱਕ ਸਕਰਾਈਬ ਮਿਲਦਾ, ਵਨ ਸਟੈਪ ਬਿਲੋ ਹੁੰਦਾ, ਉਹਨੂੰ ਉਹਨੇ ਬੋਲ ਕੇ ਸਾਨੂੰ, ਮਤਲਬ ਇੱਕ ਰੀਡਰ ਜਿੱਦਾਂ ਮੰਨ ਲਓ ਰੀਡਰ ਹੁੰਦਾ, ਉਹਨੇ ਕੁਐਸਚਨ ਪੜ੍ਹਨਾ, ਫਿਰ ਅਸੀਂ ਆਨਸਰ ਬੋਲਣਾ, ਫਿਰ ਉਹਨੇ ਟਿਕ ਕਰਨਾ।
ਅਹ ਕਿਹੜੀ ਭਾਸ਼ਾ ਦੇ ਵਿੱਚ ਤੁਸੀਂ UGC-NET clear ਕੀਤੀ ਹੈ?
ਮੈਂ ਪੰਜਾਬੀ ਭਾਸ਼ਾ ਦੇ ਨਾਲ।
ਪੰਜਾਬੀ ਭਾਸ਼ਾ ਨਾਲ।
ਹਾਂਜੀ।
ਇਸ ਵਕਤ ਸਾਡੇ ਨਾਲ ਮਨਿੰਦਰ ਦੇ ਫਾਦਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਨੇ। ਬੇਟੇ ਨੇ UGC-NET clear ਕੀਤਾ, ਇੱਕ ਦਿਵਿਆਂਗ ਹੋਣ ਦੇ ਨਾਲੇ ਨਾਤੇ ਕੋ ਦੇਖ ਨਹੀਂ ਪਾ ਰਹੇ ਸੀਗੇ, ਲੇਕਿਨ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਹਮੇਸ਼ਾ ਸਹਿਯੋਗ ਰਿਹਾ?
ਜੀ ਨਿਊਜ਼ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮਨਿੰਦਰਜੀਤ ਸਿੰਘ ਦਾ ਫਾਦਰ ਬੋਲ ਰਿਹਾ। ਮਨਿੰਦਰਜੀਤ ਸਿੰਘ ਦੀ ਨਜ਼ਰ ਸ਼ੁਰੂ ਤੋਂ ਹੀ ਲੋ ਸੀਗੀ। ਸਾਨੂੰ ਬੜਾ ਹੀ ਫਿਕਰ ਹੁੰਦਾ ਸੀਗਾ ਕਿ ਇਹ ਕਿੱਦਾਂ ਆਪਣੇ ਆਪ ਨੂੰ ਸਰਵਾਈਵ ਕਰੇਗਾ, ਕਿੱਦਾਂ ਸਕੂਲ ਵਿੱਚ ਐਜੂਕੇਸ਼ਨ ਲਏਗਾ। ਲੇਕਿਨ ਮਨਿੰਦਰਜੀਤ ਦੀ ਮਿਹਨਤ, ਉਹਦੀ ਮਦਰ ਦੀ ਹੈਲਪ ਦੇ ਨਾਲ ਉਸਨੇ ਉਹ ਮੁਕਾਮ ਹਾਸਲ ਕੀਤਾ ਕਿ ਜੋ ਇੱਕ ਆਮ ਨੌਜਵਾਨ ਵੀ ਨਹੀਂ ਕਰ ਸਕਦਾ। UGC-NET clear ਕਰਕੇ ਉਸਨੇ ਸਾਡਾ ਹੀ ਨਹੀਂ, ਪੂਰੇ ਇਲਾਕੇ ਦਾ ਮਾਣ ਵਧਾਇਆ ਹੈ।
ਕੁਲ ਇਹ ਸਨ ਮਨਿੰਦਰ ਮਨਿੰਦਰਜੀਤ ਸਿੰਘ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਪ੍ਰਕਾਰ ਦੀ ਜੇਕਰ ਕੋਈ ਕਮੀ ਆ ਜਾਵੇ ਤਾਂ ਉਸ ਕਮੀ ਨੂੰ ਕਮੀ ਬਣਾ ਕੇ ਨਹੀਂ ਹਮੇਸ਼ਾ ਬੈਠ ਜਾਣਾ ਚਾਹੀਦਾ, ਹਮੇਸ਼ਾ ਅੱਗੇ ਵਧਣ ਦੀ ਸੋਚ ਰੱਖ ਕੇ ਹੀ ਕਾਮਯਾਬੀ ਹਾਸਲ ਕਰਨੀ ਚਾਹੀਦੀ ਹੈ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਜ਼ੀ ਮੀਡੀਆ, ਹੁਸ਼ਿਆਰਪੁਰ।